ਤੇ ਰੱਬ ਦੇ ਪਿਆਰੇ ਮੌਜ ਵਿੱਚ ਕਹਿੰਦੇ, ਬਾਬਾ ਜੀ ਮੇਰੇ ਠੋਕਰ ਲੱਗੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਕਿਹਾ ਮਹਾਂਪੁਰਖੋ, ਠੋਕਰਾਂ ਤਾਂ ਵੱਡੀਆਂ ਵੱਡੀਆਂ ਲੱਗਦੀਆਂ ਨੇ ਜੋ ਸੱਚ ਦੇ ਮਾਰਗ ਤੇ ਚੱਲਦੇ ਆ। ਠੋਕਰਾਂ ਤੇ ਬਹੁਤ ਵੱਡੀਆਂ ਵੱਡੀਆਂ ਲੱਗਦੀਆਂ ਨੇ ਜਦੋਂ ਸੱਚ ਦੇ ਮਾਰਗ ਦੇ ਉੱਤੇ ਚੱਲਦੇ ਆ, ਪਰ ਚੱਲਦਾ ਕੋਈ ਵਿਰਲਾ ਵਿਰਲਾ ਹੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵਿਰਲੇ ਵਿਰਲੇ ਹੀ ਬੰਦੇ ਨੇ ਜਿਹੜੇ ਇਹ ਵਪਾਰ ਕਰਦੇ ਐ, ਨਹੀਂ ਤੇ ਸਾਤੋਂ ਆਪਣਾ ਗ੍ਰਹਿ ਗ੍ਰਸਤੀ ਨਹੀਂ ਠੀਕ ਆਉਂਦੀ। ਕਦੇ ਆਹ ਹੋ ਗਿਆ, ਕਦੇ ਆਹ ਹੋ ਗਿਆ, ਕਦੇ ਆਹ ਹੋ ਗਿਆ। ਜਿਹੜੇ ਫਿਰ ਐ ਸਬਰ ਅੰਦਰ ਸਾਬਰੀ ਤਨ ਏਵਾ ਜਲੇਨ ਹੋ ਨਜ਼ਦੀਕ ਖੁਦਾਏ ਦੇ ਭੇਤ ਨਾ ਕਿਸੇ ਹੀ। ਇਹ ਕਹਿੰਦੇ ਨੇ, ਇਹ ਨਹੀਂ ਕਹਿੰਦੇ ਵੀ ਸਾਨੂੰ ਸੰਤ ਕਹੋ, ਇਹ ਨਹੀਂ ਕਹਿੰਦੇ ਵੀ ਸਾਨੂੰ ਬਾਬੇ ਕਹੋ। ਇਹ ਸਾਧ ਸੰਗਤ ਜੀ, ਅੱਜ ਮੈਂ ਮਹਾਂਪੁਰਖ ਬਾਬਾ ਦਲੇਰ ਸਿੰਘ ਨੂੰ ਬੈਠਾ ਬੈਠਾ ਘਰੇ ਯਾਦ ਕਰ ਰਿਹਾ ਸੀ। ਮਹਾਂਪੁਰਖਾਂ ਨੇ ਇੱਕ ਵਚਨ ਕੀਤਾ, ਤੁਹਾਡੇ ਨਾਲ ਵੀ ਮੈਂ ਸਾਂਝਾ ਕਰ ਦੇਵਾਂ ਉਹ ਵਚਨ ਮਹਾਂਪੁਰਖ ਬਾਬਾ ਦਲੇਰ ਸਿੰਘ ਜੀਆਂ ਦਾ, ਜਿਨ੍ਹਾਂ ਦੇ ਮੂਹਰੇ ਲੱਗਿਆ ਹੋਇਆ 108। 108 ਦਾ ਮਤਲਬ ਪਤਾ ਕੀ ਹੁੰਦਾ ਹੈ? ਜ਼ੀਰੋ ਦੀ ਆਪਾਂ ਕੀਮਤ ਨਹੀਂ ਗਿਣਦੇ, 1 ਤੇ 8 9 ਹੁੰਦੇ ਐ। 9 ਕੀ ਹੁੰਦਾ ਹੈ? 9 ਨਾ ਬਾਅਦ ਹੈ, ਨਾ ਘਾਟ ਹੈ, ਨਾ ਬਾਅਦ ਘਾਟ ਹੋਤ ਹੈ। 9 ਜਿਹੜਾ ਉਹ ਪਰਮੇਸ਼ਰ ਦਾ ਨਾਮ ਹੁੰਦਾ ਭਾਈ। ਇਹ ਮੈਨੂੰ ਮਹਾਂਪੁਰਖਾਂ ਨੇ ਸਮਝਾਇਆ, ਕਹਿੰਦੇ ਸਿੱਧ ਕਿਵੇਂ ਕਰੋਗੇ? ਮੈਂ ਕਿਹਾ ਤੁਸੀਂ ਕਰ ਦਿਓ ਕਿਰਪਾ। ਕਹਿੰਦੇ 9 ਦਾ ਪਹਾੜਾ ਪੜ੍ਹ ਲਿਓ ਬਈ, ਇੱਧਰ ਧਿਆਨ ਰੱਖੋ ਗੁਰੂ ਸਾਹਿਬ ਵੱਲ, ਮਗਰ ਮੁੜ ਮੁੜ ਕੇ ਨਾ ਦੇਖੋ, ਗੁਰੂ ਨਾਨਕ ਦੇ ਚਰਨਾਂ ਵੱਲ ਧਿਆਨ ਦਿਓ। ਥੋੜ੍ਹਾ ਜਿਹਾ ਸਮਾਂ ਹੈ, ਸੱਚੇ ਪਾਤਸ਼ਾਹ ਕਿਰਪਾ ਕਰ ਦੇਣ, ਕੀ ਪਤਾ ਮਹਾਰਾਜ ਝੋਲੀ ਭਰ ਦੇਣ। ਇੱਥੇ ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਨੇ, ਕੋਈ ਮਰਜ਼ੀ ਝੋਲੀ ਅੱਡ ਲਓ। ਬਾਬਾ ਜੀ ਨੇ ਥੋੜ੍ਹਾ ਕਿਹਾ ਵੀ ਤੂੰ ਨਾ ਆਈ, ਤੂੰ ਨਾ ਆਈ। ਸਾਧੂ ਦਾ ਦਰਬਾਰ ਹੋਵੇ, ਚੋਰ ਯਾਰ ਠੱਗ ਸਭ ਆ ਸਕਦੇ ਐ। ਸਰੋਵਰ ਹੋਵੇ, ਕੋਈ ਮਰਜ਼ੀ ਚੁੱਭੀ ਲਾ ਲਵੇ, ਦਰਖਤ ਹੋਵੇ, ਉਹਦੀ ਮਰਜ਼ੀ ਕੋਈ ਸਾਵੇਂ ਬਹਿ ਜਵੇ। ਜਦੋਂ ਉਹ ਮੇਘਲਾ ਵਰਸਦਾ ਨਾ, ਉਹ ਸਾਧ ਸੰਗਤ ਜੀ ਪੁੱਛ ਕੇ ਥੋੜ੍ਹਾ ਵਰਸਦਾ, ਉਹ ਚੋਰਾਂ ਯਾਰਾਂ ਸਭ ਤੇ ਹੀ ਵਰਤਦਾ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਸ ਇਹ ਤੇ ਗੱਲ ਇਹ ਹੈ ਵੀ ਜਿਹੜਾ ਬਬੀਹਾ ਨਾ ਬਬੀਹਾ, ਉਹਦੇ ਕੋਲ ਗੁਣ ਹੈ, ਉਹ ਸਵੰਤੀ ਬੂੰਦ ਨੂੰ ਭਾਲਦਾ ਫਿਰਦਾ ਹੈ। ਸਵੰਤੀ ਬੂੰਦ ਸਾਡੇ ਵਾਸਤੇ, ਗੁਰਸਿੱਖਾਂ ਵਾਸਤੇ ਆ ਗੁਰੂ ਨਾਨਕ ਦੀ ਬਾਣੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਾਕੀ ਨਹੀਂ ਮੈਨੂੰ ਪਤਾ, ਗੁਰੂ ਨਾਨਕ ਦੇ ਸਿੱਖਾਂ ਵਾਸਤੇ ਸਵੰਤੀ ਬੂੰਦ ਗੁਰੂ ਨਾਨਕ ਦੀ ਬਾਣੀ ਹੈ। ਪਰ ਬਬੀਹਾ ਨਾ ਜਿਹੜਾ, ਉਹਦੀ ਪੁਕਾਰ ਨੂੰ ਸੁਣ ਕੇ ਰੱਬ ਨੇ ਮੇਘਲਾ ਵਰਸਾ ਦਿੱਤਾ, ਮੀਂਹ ਪੈਣ ਲੱਗ ਗਿਆ।
ਉਹ ਬੈਠਾ ਸਾਧ ਸੰਗਤ ਜੀ, ਉਹਨੂੰ ਮੀਂਹ ਨਾਲ ਤਾਂ ਕੋਈ ਮਤਲਬ ਹੀ ਨਹੀਂ ਹੈਗਾ। ਗੱਜ ਕੇ ਆਖੋ ਸਤਨਾਮ ਉਹ ਬੂੰਦ ਉਹਦੇ ਸਿਰ ਵਿੱਚ ਪੈਂਦੀ ਆ, ਥੱਲੇ ਡਿੱਗ ਪੈਂਦੀ ਆ, ਬੂੰਦ ਸਿਰ ਵਿੱਚ ਪੈਂਦੀ ਆ, ਥੱਲੇ ਡਿੱਗ ਪੈਂਦੀ ਆ, ਪਰ ਉਹ ਸਾਰੀ ਬਰਸਾਤ ਦੇ ਵਿੱਚ ਕਿਤੇ ਸਵੰਤੀ ਬੂੰਦ ਆਊਗੀ ਜਿਹਨੂੰ ਪੀ ਕੇ ਉਹ ਤ੍ਰਿਪਤ ਹੋਊਗਾ।
ਸ੍ਰੀ ਵਾਹਿਗੁਰੂ।
ਉਹ ਸਾਡੇ ਕੋਲ ਬੂੰਦ ਝਿਮ ਝਿਮ ਬਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ, ਸਭ ਕਿਸ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ
ਭਰਮ ਭੁਲਾਹੀ।
ਬਾਹਰ ਕਾਹਤੋਂ ਟੋਲਦਾ ਫਿਰਦਾ ਬਈ? ਇਹ ਤਾਂ ਮਹਾਂਪੁਰਖ ਪੜਾਉਂਦੇ ਹੁੰਦੇ ਬਾਬਾ ਗੁਰਪ੍ਰੀਤ ਸਿੰਘ ਜੀ ਵੀ। ਉਹ ਜੀਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ। ਜੀਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਜਿਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਜੀਹਦੀਆਂ ਬਾਹਰ ਤਲਾਸ਼ਾਂ
ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਜੀਹਦੀਆਂ ਬਾਹਰ ਤਲਾਸ਼ਾਂ
ਕਰਦਾ, ਉਹ ਤੇਰੇ ਅੰਦਰ ਵਸਦਾ ਏ। ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਜੀਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ। ਜੀਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਜਿਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਬਈ ਜੀਹਦੀਆਂ ਬਾਹਰ ਤਲਾਸ਼ਾਂ
ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਜੀਹਦੀਆਂ ਬਾਹਰ
ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਉਹ ਜੀਹਦੀਆਂ ਬਾਹਰ ਤਲਾਸ਼ਾਂ
ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਬਾਹਰ ਟੋਲਦਾ ਫਿਰਦਾ। ਬਾਬਾ ਕਹਿੰਦਾ ਕਾਹੇ ਰੇ ਬਨ ਖੋਜਨ ਜਾਈ, ਸਰ ਜੂਠੇ ਬੇਰ ਖਾਈ ਜਾਂਦਾ।